ਕੀ ਕਹਿਣ, ਕਿੱਥੋਂ ਆਏ ਤੁਸੀਂ, ਕਿੱਥੋਂ?
ਮੈਨੂੰ ਬਹੁਤ ਜ਼ਿਆਦਾ cancer ਸੀ, ਚੌਥੀ ਸਟੇਜ cancer ਸੀ। Guru Ramdas Ji ਦੇ ਜਿਉਂ ਮੈਂ ਦਰ ਤੇ ਆਈ, ਵਾਹਿਗੁਰੂ ਨੇ ਮੇਰੇ ਸਭ ਹੀ ਦੁੱਖ ਦੂਰ ਕਰਤੇ ਵਾਹਿਗੁਰੂ ਨੇ।
ਕਿੰਨਾ ਸਮਾਂ ਤੁਹਾਨੂੰ ਪਹਿਲਾਂ?
ਮੈਨੂੰ 4 ਸਾਲ ਹੋ ਗਏ ਪਹਿਲਾਂ cancer ਹੋਈ ਨੂੰ, 4 ਸਾਲ, ਚੌਥੀ ਸਟੇਜ ਮੇਰਾ cancer ਸੀ। ਇਸ ਵਾਹਿਗੁਰੂ ਦੇ ਦਰ ਦਾ, ਜਿਉਂ ਮੈਂ ਇਸ ਦਰ ਤੋਂ ਆਈ, ਜਿਉਂ ਵਾਹਿਗੁਰੂ ਨੇ ਮੇਰਾ ਦੁੱਖ ਕੱਟਿਆ ਪਰਮਾਤਮਾ ਨੇ, ਇੱਕ ਗੋਲੀ ਵੀ ਨਹੀਂ ਮੈਂ ਖਾਂਦੀ। ਇਹ ਇੰਨੀ ਸੇਵਾ ਵਾਹਿਗੁਰੂ ਦੇ, ਮੈਂ ਦਿਨ ਰਾਤ ਸੇਵਾ ਕਰਦੀ ਵਾਹਿਗੁਰੂ ਦੇ ਘਰ।
ਸ਼ੁਰੂਆਤੀ ਦੌਰ ਦੇ ਵਿੱਚ ਜਦੋਂ ਤੁਹਾਨੂੰ ਪਤਾ ਲੱਗਦਾ ਕਿ ਤੁਹਾਨੂੰ ਇਹ ਬਿਮਾਰੀ ਹੈ, ਤਾਂ ਉਸ ਤੋਂ ਬਾਅਦ ਫਿਰ ਧੰਨ ਧੰਨ ਸ਼੍ਰੀ Guru Ramdas Ji ਦਾ ਆਸਰਾ।
Guru Ramdas Ji ਦੇ ਘਰ ਹੀ ਸੀ ਆਈ ਸਾਂ। Guru Ramdas ਦੇ ਘਰ ਬਹਿ ਕੇ ਅਰਦਾਸ ਕੀਤੀ। ਉਸ ਵਾਹਿਗੁਰੂ ਨੇ ਮੇਰੇ ਅੱਗੇ ਇੰਨਾ ਹੀ ਮਕਾਮ, ਵਾਹਿਗੁਰੂ ਨੇ ਮੇਰੇ ਅੱਖਾਂ 'ਚ ਪਾਣੀ, ਇੰਨਾ ਰੋਈ ਮੈਂ, ਇੰਨਾ ਰੋਈ, ਵਾਹਿਗੁਰੂ ਨੇ ਮੈਨੂੰ ਦਿੱਤਾ ਨਾ, ਬਸ ਇਹ ਦੁੱਖ ਨਹੀਂ ਤੇਰਾ, ਦੁੱਖ ਜਾ ਰੱਬ ਦਾ। ਤੇ ਉਸ ਵਾਹਿਗੁਰੂ ਦਾ ਜਿਉਂ ਮੈਂ ਲੜ ਫੜਿਆ ਤੇ ਜਿਉਂ ਵਾਹਿਗੁਰੂ ਨੇ ਮੇਰਾ ਇਹ ਦੁੱਖ ਕੱਟਿਆ ਪਰਮਾਤਮਾ ਨੇ ਬਿਲਕੁਲ।
ਜਿੱਥੇ ਡਾਕਟਰਾਂ ਦੀ ਦਵਾਈ ਕੰਮ ਬੰਦ ਕਰ ਦਿੰਦੀ ਹੈ ਤਾਂ ਉੱਥੇ ਇਹ ਦਵਾਈ ਸ਼ੁਰੂ ਹੋ ਜਾਂਦੀ।
ਹਾਂਜੀ, ਬਿਲਕੁਲ। ਡਾਕਟਰਾਂ ਨੇ ਤੇ ਸਮਝੋ ਮੇਰੀਆਂ MRIਆਂ ਹੋਈਆਂ, ਟੈਸਟ ਹੋਏ, ਵਿੱਚ ਕੋਈ ਬਿਲਕੁਲ ਇਹ ਚੀਜ਼ ਨਹੀਂ ਆਉਂਦੀ, ਆਉਂਦੀ ਨਹੀਂ ਵਿੱਚ, ਕੋਈ ਵੀ ਟੈਸਟ ਕਰਾਵਾਂ ਨਹੀਂ ਆਉਂਦੀ।
ਕਿੰਨਾ ਸਮਾਂ ਗੁਰੂ ਮਹਾਰਾਜ ਨੂੰ ਕਰਦੇ ਤੁਸੀਂ?
ਮੈਨੂੰ ਅੱਜ ਤੋਂ 4 ਸਾਲ ਹੋ ਗਏ ਆ। ਮੈਂ ਤੇ
ਇਹ ਕਿਵੇਂ ਠੀਕ ਹੋਈ, ਕਿਵੇਂ ਅਰਦਾਸਾਂ?
ਮੈਂ ਇਸੇ ਅਰਦਾਸ, ਮੈਂ ਸ਼ਨੀਵਾਰ ਐਤਵਾਰ ਮੈਂ ਡੇਲੀ 5 ਦਿਨ Guru Ramdas ਦੇ ਘਰ ਤੇ ਸੇਵਾ ਕਰਦੀ ਰਹੀ ਤੇ ਗੁਰਪੁਰਬ Guru Ramdas Ji ਦਾ ਇਸ ਡੇਲੀ ਤੇ ਸੇਵਾ ਵਾਹਿਗੁਰੂ ਦੇ ਘਰ, ਹਫ਼ਤੇ ਬਾਅਦ ਮੈਂ ਕਰਨੀ ਕਰਨੀ ਸੇਵਾ ਮਹਾਰਾਜ ਦੇ ਘਰ, ਵਾਹਿਗੁਰੂ ਦੇ ਘਰ ਬਹੁਤ।
ਮਿੱਠੜੇ ਬੇਰ ਲੱਗੇ ਨੇ, ਸੰਗਤ ਦੀ ਆਸਥਾ ਬਹੁਤ ਜ਼ਿਆਦਾ, ਘੰਟਿਆਂ ਬੱਧੀ ਵੇਟ ਕਰਦੀ ਹੈ ਕਿ ਕੋਈ ਬੇਰ ਉਹਨਾਂ ਦੀ ਝੋਲੀ ਵਿੱਚ ਡਿੱਗੇ।
ਕਰਮਾਂ ਭਾਗਾਂ ਵਾਲੇ ਜਿਨ੍ਹਾਂ ਨੂੰ ਮਹਾਰਾਜ ਝੋਲੀ 'ਚ ਪਾ ਦਿੰਦਾ, ਉਹ ਵਾਹਿਗੁਰੂ ਕਰਮਾਂ ਭਾਗਾਂ ਵਾਲੇ ਜਿਨ੍ਹਾਂ ਦੀ ਝੋਲੀ 'ਚ ਬੇਰ ਡਿੱਗਦੇ, ਬਹੁਤ ਕਰਮਾਂ ਭਾਗਾਂ ਵਾਲੇ ਜਿਨ੍ਹਾਂ ਦੇ ਘਰ ਵਾਹਿਗੁਰੂ ਦਿੰਦਾ ਬੇਰ ਸੁਣਦਾ ਪਰਮਾਤਮਾ।
ਸੋ ਤੁਸੀਂ ਦੇਖਿਆ ਕਿ ਸੰਗਤ ਦੀ ਜਿਹੜੀ ਸ਼ਰਧਾ ਭਾਵਨਾ ਹੈ ਧੰਨ ਧੰਨ ਸ਼੍ਰੀ Guru Ramdas Ji ਦਰ ਤੇ ਬਹੁਤ ਜ਼ਿਆਦਾ ਹੈ, ਔਰ ਸੰਗਤ ਕਿੰਨਾ ਸਮਾਂ ਲਾਈਨਾਂ ਦੇ ਵਿੱਚ ਲੱਗ ਕੇ ਵੇਟ ਕਰਕੇ ਔਰ ਸੰਗਤ ਇੱਥੇ ਵੇਟ ਕਰਦੀ ਹੈ। ਸੋ ਧੰਨ ਧੰਨ ਸ਼੍ਰੀ ਗੁਰੂ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਇਹ ਗੁਰਦੁਆਰਾ ਸ਼੍ਰੀ ਦੁੱਖ ਭੰਜਨੀ ਬੇਰੀ ਸਾਹਿਬ। ਸੋ ਤੁਸੀਂ ਦੇਖ ਸਕਦੇ ਹੋ ਕਿ ਇਹ ਬੇਰੀ ਨੂੰ ਬਹੁਤ ਜ਼ਿਆਦਾ ਬੇਰ ਲੱਗੇ ਹੋਏ ਨੇ। ਸੋ ਬੜੀ ਵੱਡੀ ਸ਼ਰਧਾ ਹੈ, ਸੰਗਤਾਂ ਦੀ ਸ਼ਰਧਾ ਭਾਵਨਾ ਹੈ। ਸੋ ਇਸ ਬੇਰੀ ਦੇ ਥੱਲੇ ਬਹਿ ਕੇ ਘੰਟਿਆਂ ਬੱਧੀ ਬਹਿ ਕੇ ਸੰਗਤਾਂ ਬੇਰ ਦੀ ਵੇਟ ਕਰਦੀਆਂ ਨੇ, ਉਡੀਕ ਕਰਦੀਆਂ ਨੇ ਤੇ ਅਰਦਾਸ ਕਰਦੀਆਂ ਨੇ ਧੰਨ ਧੰਨ ਸ਼੍ਰੀ Guru Ramdas Ji ਅੱਗੇ ਕਿ ਉਹਨਾਂ ਦੀ ਝੋਲੀ ਵਿੱਚ ਕੋਈ ਇੱਕ ਬੇਰ ਦਾ ਤਿਨਕਾ ਹੀ ਡਿੱਗ ਜਾਵੇ ਤੇ ਉਸ ਨੂੰ ਪ੍ਰਸ਼ਾਦ ਦੇ ਰੂਪ ਵਿੱਚ ਗ੍ਰਹਿਣ ਕਰਦੀਆਂ ਨੇ। ਸੋ ਅਰਦਾਸ ਕੀਤੀ ਜਾਂਦੀ ਹੈ। ਧੰਨ ਧੰਨ ਸ਼੍ਰੀ Guru Ramdas Ji ਦੇ ਤੁਸੀਂ ਦਰ ਦੇਖ ਸਕਦੇ ਹੋ, ਸੱਚਖੰਡ ਸ਼੍ਰੀ ਦਰਬਾਰ ਸਾਹਿਬ ਦੀਆਂ ਤਸਵੀਰਾਂ ਨੇ। ਗੁਰਦੁਆਰਾ ਜਿਹੜਾ ਕਿ ਇੱਥੇ ਥੜਾ ਸਾਹਿਬ ਵੀ ਇੱਕ ਸ਼ੋਭਿਤ ਹੈ, ਜਿੱਥੇ ਬੈਠ ਕੇ ਤੁਸੀਂ ਦੇਖ ਸਕਦੇ ਹੋ ਕਿ ਸੰਗਤ ਸਿਮਰਨ ਕਰ ਰਹੀਆਂ ਨੇ, ਪਾਠ ਕਰ ਰਹੀਆਂ ਨੇ, ਸੇਵਾ ਕਰ ਰਹੀਆਂ ਨੇ। ਸੋ ਬੜੀ ਵੱਡੀ ਸੰਗਤਾਂ ਦੀ ਸ਼ਰਧਾ ਭਾਵਨਾ ਹੈ। ਸੋ ਇਸ ਸਥਾਨ ਤੇ ਆ ਕੇ, ਪਵਿੱਤਰ ਸਥਾਨ ਤੇ ਆ ਕੇ ਸੰਗਤਾਂ ਅਰਦਾਸਾਂ ਬੇਨਤੀਆਂ ਕਰਦੀਆਂ ਨੇ, ਧੰਨ ਧੰਨ ਸ਼੍ਰੀ Guru Ramdas Ji ਦਾ ਸ਼ੁਕਰਾਨਾ ਕਰਦੇ ਨੇ। ਧੰਨ ਧੰਨ ਸ਼੍ਰੀ Guru Ramdas Ji ਹਰ ਇੱਕ ਦੀਆਂ ਝੋਲੀਆਂ ਭਰਦੇ ਨੇ। ਸੋ ਬੜੀ ਵੱਡੀ ਸੰਗਤ ਦੀ ਜਿਹੜੀ ਕਿ ਸ਼ਰਧਾ ਭਾਵਨਾ, ਸੰਗਤ ਨਾਲ ਗੱਲ। ਕਿੱਥੋਂ ਆਏ ਜੀ?
ਅਸੀਂ ਛੋਟੀ ਘੁੰਮਣਾ ਤੋਂ ਵਾਹਿਗੁਰੂ ਜੀ।
ਇੱਥੇ ਆ ਕੇ ਜਦੋਂ ਇਸ਼ਨਾਨ, ਪਵਿੱਤਰ ਇਸ਼ਨਾਨ ਕੀਤੇ ਜਾਂਦੇ ਨੇ, ਸਭ ਦੇ ਦੁੱਖੜੇ ਦੂਰ ਹੋ ਜਾਂਦੇ ਨੇ।
ਹਾਂਜੀ ਹਾਂਜੀ।
ਹਾਂਜੀ।
ਸਾਰਿਆਂ ਦੁੱਖ ਦੂਰ ਹੁੰਦੇ, ਮਹਾਰਾਜ ਗੁਰੂ ਰਾਮਦਾਸ ਸਾਰਿਆਂ ਦੁੱਖ ਕੱਟਦਾ ਜੀ। ਵਾਹਿਗੁਰੂ ਕੌਤਕ ਵਰਤਦੇ ਜੀ।
ਬਿਲਕੁਲ।
ਹਾਂਜੀ।
ਤੇ ਬੇਰ ਲੱਗੇ ਹੋਏ ਨੇ, ਮਿੱਠੜੇ ਬੇਰ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬੜੀ ਦੇਖ ਰੇਖ ਵੀ ਕੀਤੀ ਹੈ, ਕਿਉਂਕਿ ਪਿਛਲੇ 5 ਸਾਲਾਂ ਤੋਂ ਇਹ ਬੇਰੀ ਲੱਗੀ ਹੋਈ ਹੈ।
ਹਾਂਜੀ ਹਾਂਜੀ।
ਹਾਂਜੀ।
ਇਹ ਦੁੱਖ ਭੰਜਨੀ ਬੇਰੀ ਦਾ ਇਤਿਹਾਸ ਵੀ ਹੈ ਤੇ ਗੁਰੂ ਰਾਮਦਾਸ ਸਾਹਿਬ ਦੇ ਫਲ ਪਾਉਂਦੇ ਆ ਝੋਲੀ 'ਚ ਤੇ।
ਪਰ ਬੜੀ ਵੇਟ ਕਰਨੀ ਪੈਂਦੀ ਸੰਗਤ ਦਾ, ਸੰਗਤ ਬਹੁਤ ਜ਼ਿਆਦਾ ਵੇਟ ਵੀ ਕਰਦੀ ਹੈ, ਗੁਰੂ ਮਹਾਰਾਜ ਜੀ ਤਪੱਸਿਆ ਵੀ ਕਰਵਾਉਂਦੇ ਨੇ।
ਹਾਂਜੀ ਹਾਂਜੀ, ਉਹ ਤੇ ਹੈ ਜੀ।
ਹਾਂਜੀ।
ਹਾਂਜੀ।
ਸੋ ਕਿੰਨੀ ਕੁ ਸ਼ਰਧਾ ਭਾਵਨਾ ਸੀ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਦੇਸ਼ਾਂ ਵਿਦੇਸ਼ਾਂ ਸੰਗਤਾਂ ਆਉਂਦੀਆਂ ਦਰਸ਼ਨ।
ਸੋ ਤੁਸੀਂ ਦੇਖਿਆ ਕਿ ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ ਆਉਂਦੀਆਂ ਨੇ, ਇੱਥੇ ਆ ਕੇ ਅਰਦਾਸਾਂ ਬੇਨਤੀਆਂ ਕਰਦੀਆਂ ਨੇ ਔਰ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਉਹਨਾਂ ਦੀਆਂ ਅਰਦਾਸਾਂ ਬੇਨਤੀਆਂ ਪੂਰੀਆਂ ਕਰਦੇ ਨੇ। ਸੋ ਤੁਹਾਨੂੰ ਦਰਸ਼ਨ ਕਰਵਾਏ ਨੇ ਗੁਰਦੁਆਰਾ ਸ਼੍ਰੀ ਦੁੱਖ ਭੰਜਨੀ ਬੇਰ ਸਾਹਿਬ ਦੇ, ਜੋ ਕਿ ਜਿਸ ਨੂੰ ਕਿ ਮਿੱਠੜੇ ਬੇਰ ਲੱਗੇ ਹੋਏ ਨੇ। ਪਿਛਲੇ 500 ਸਾਲ ਤੋਂ ਲਗਾਤਾਰ ਇਹ ਬੇਰੀ ਇੱਥੇ ਸੁਸ਼ੋਭਿਤ ਹੈ। ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਤਿੰਨ ਬੇਰੀਆਂ ਨੇ। ਸੋ ਇਸੇ ਤਰ੍ਹਾਂ ਹੀ ਉਹਨਾਂ ਦੀ ਦੇਖ ਰੇਖ ਵੀ ਕੀਤੀ ਜਾਂਦੀ ਹੈ ਔਰ ਇਸੇ ਤਰ੍ਹਾਂ ਸੁਸ਼ੋਭਿਤ ਨੇ ਔਰ ਮਿੱਠੜੇ ਹਰ ਸਾਲ ਬੇਰ ਲੱਗਦੇ ਨੇ। ਔਰ ਜੇ ਕਿਹਾ ਜਾਵੇ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹਰ ਸਾਲ ਮਾਹਿਰ ਡਾਕਟਰਾਂ ਦੁਆਰਾ ਇਹਨਾਂ ਦੀ ਦੇਖ ਰੇਖ ਵੀ ਕੀਤੀ ਜਾਂਦੀ ਹੈ ਔਰ ਇਸੇ ਤਰ੍ਹਾਂ ਹੀ ਇਸ ਨੂੰ ਮਿੱਠੜੇ ਬੇਰ ਹਰ ਸਾਲ ਲੱਗਦੇ ਨੇ ਔਰ ਸੰਗਤਾਂ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਘੰਟਿਆਂ ਬੱਧੀ ਤਪੱਸਿਆ ਕਰਕੇ ਇਸ ਮਿੱਠੜੇ ਬੇਰ ਨੂੰ ਲੈਣ ਵਾਸਤੇ ਉਡੀਕ ਕਰਦੀਆਂ ਨੇ। ਸੋ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਕੀ ਅਰਦਾਸ ਕੀਤੀ ਜਾਂਦੀ ਹੈ ਤੇ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਹਰ ਇੱਕ ਦੀਆਂ ਝੋਲੀਆਂ ਖੁਸ਼ੀਆਂ ਨਾਲ ਭਰਦੇ ਨੇ। Surkhab Tv ਤੋਂ ਗੁਰਪ੍ਰੀਤ ਸਿੰਘ ਦੀ ਖਾਸ ਰਿਪੋਰਟ, ਅੰਮ੍ਰਿਤਸਰ।